ਹੁਣ ਦੱਸਾਂਗੇ ਆਪਾਂ ਤੁਹਾਨੂੰ ਸਲਵਾਰ ਦੀ ਸਿਲਾਈ ਕਰਨੀ। ਪਹਿਲਾਂ ਤੁਹਾਨੂੰ ਰਾਫ ਤੇ ਕਟਾਈ ਦੱਸਿਆ ਸੀਗਾ। ਹੁਣ ਇਸ ਤਰ੍ਹਾਂ ਹੀ ਆਪਾਂ ਨੀਚੇ ਲਾਉਣ ਰੱਖ ਲਈ, ਉੱਪਰ ਸਲਵਾਰ ਦੇ ਦੋ ਰੱਖ ਲਈਆਂ, ਆਹ ਚਾਰੇ ਰੱਖ ਕੇ ਇਸ ਤਰੀਕੇ ਸੀਨ ਲਗਾ ਲਈਏ, ਡਬਲ ਸੀਨ ਲਗਾ ਲਈਏ ਆਪਾਂ। ਤੇ ਇਹਨੂੰ ਆਪਾਂ ਲਾਉਣ ਦੇ ਪੱਲੇ ਨੂੰ ਇੱਧਰ ਨੂੰ ਕਰ ਲੈਣਾ ਤੇ ਆਪਣੀ ਇਹ ਗੁੰਮ ਸੀਨ ਵਾਂਗੂ ਸੀਨ ਹੋ ਗਈ ਆਸਣ ਦੀ। ਆਹ ਲਾਉਣ ਵਾਲਾ ਪਾਸਾ ਆ ਗਿਆ, ਆਹ ਦੂਸਰਾ ਪਾਸਾ ਆ ਗਿਆ, ਸਿੱਧਾ ਪਾਸਾ, ਦੋਨਾਂ ਪਾਸੇ ਸਾਫ਼। ਹੁਣ ਇੱਥੋਂ ਆਪਾਂ ਜਿਵੇਂ ਆਸਣ ਲਾਉਂਦੇ ਹਾਂ, ਸੀਨ ਇੱਕ ਘੁਮਾ ਕੇ, ਜਿਵੇਂ ਸਲਵਾਰ ਸੀਨ ਆਪਾਂ ਗੁੰਮ ਸੀਨ ਵਾਲੀ, ਉਸੇ ਤਰੀਕੇ ਹੀ ਆਪਾਂ ਇਹ ਵੀ ਆਸਣ ਦਾ ਸੀਨ ਘੁਮਾ ਕੇ ਲਾਵਾਂਗੇ। ਦੋਨੇ ਆਸਣ ਜੜ ਕੇ ਹੁਣ ਆਪਾਂ ਜੜ ਲਏ ਦੋਨੇ ਆਸਣ, ਗੁੰਮ ਸੀਨ ਵਾਂਗੂ ਦੋਨੇ ਹੋ ਗਏ। ਇੱਕ ਆਸਣ ਤੋਂ ਦੋਨੇ ਪਾਸੇ ਸਵਾਰਾ ਕਰਕੇ ਫੜ ਕੇ ਜਿਵੇਂ ਆਸਣ ਵਾਲੀ ਸੀਨ ਸਵਾਰੇ ਕਰ ਲਿਆ ਆਪਾਂ ਇਸ ਤਰ੍ਹਾਂ। ਇਸ ਤੋਂ ਹੁਣ ਆਪਾਂ ਕਾਟ ਪਾਵਾਂਗੇ ਇਸ ਤਰੀਕੇ ਤਰੀਕੇ ਨੂੰ। ਬਾਰਾਂ ਇੰਚ ਦੀ, ਬਾਰਾਂ ਇੰਚ ਤੱਕ। ਇੱਥੋਂ ਜਿਵੇਂ ਆਪਾਂ ਡੇਢ ਇੰਚ ਦੀ ਕਾਟ ਪਾਈ ਸੀ ਉੱਪਰ ਨੂੰ, ਡੇਢ ਇੰਚ ਹੀ ਇੱਥੋਂ ਕੱਟ ਦਾਂਗੇ ਕਿ ਇੱਕ ਆਸਣ ਲਿਆ ਵਾ, ਦੂਸਰਾ ਆਸਣ ਉਧਰਲੀ ਸਾਈਡ ਤੇ ਆ, ਤੇ ਆਪਾਂ ਇੱਕ ਆਸਣ ਦੇ ਕਾਟ ਪਾਣੀ ਕਿ ਇਹ ਆਪਣਾ ਅੱਗੇ ਵਾਲਾ ਪਾਸਾ ਵਾ। ਜਿਹੜੇ ਕਾਟ ਨਹੀਂ ਕੱਟੀ ਆਪਾਂ ਉਹ ਹੋ ਗਿਆ ਪਿਛਲਾ ਪਾਸਾ। ਜਿਵੇਂ ਆਪਾਂ ਪੈਂਟ ਪਲਾਜ਼ੋ ਦੇ ਵੀ ਪਿੱਛੋਂ ਆਪਾਂ ਕਾਟ ਵੱਧ ਪਾਈ ਹੁੰਦੀ ਏ, ਅੱਗੋਂ ਘੱਟ ਪਾਈ ਹੁੰਦੀ ਏ, ਇਹਦੇ ਕਾਰਨ ਆਪਾਂ ਇਹ ਹੁਣ ਕਾਟ ਕੱਟਣ ਲੱਗੇ ਵੀ ਇਹ ਹੈਗਾ ਆਪਣਾ ਅਗਲਾ ਪਾਸਾ ਤੇ ਗੁੱਡੀ ਸਲਵਾਰ ਦਾ ਜਿੱਧਰ ਕੱਟ ਹੈਗੀ ਹੈ ਉਹ ਹੈਗਾ ਪਿਛਲਾ ਪਾਸਾ। ਇਧਰ ਆਪਾਂ ਅਟੈਚ ਕਰਨੀ ਹੈ ਸਿੰਪਲ ਬੈਲਟ ਤੇ ਪਿੱਛੇ ਪਾਸ ਪਾਸੇ ਪਾਉਣੀ ਆਪਾਂ ਲਾਸਟਿਕ। ਇਸ ਤਰੀਕੇ ਹੁਣ ਆਪਾਂ ਇਹਦੇ ਕਾਟ ਪਾ ਲਈਏ। ਹੁਣ ਆਪਾਂ ਤੁਹਾਨੂੰ ਅਗਲਾ ਦੱਸਾਂਗੇ ਵਲ ਪਾਣੀ, ਵਲ ਕਿਸ ਤਰੀਕੇ ਪਾਉਣੇ ਨੇ। ਇਹਦੀ ਆਪਾਂ ਹੁਣ ਨਿਸ਼ਾਨੀ ਲਾ ਲਈ ਵੀ ਆਪਣਾ ਅਗਲਾ ਪਾਸਾ ਵਾ। ਇੱਥੋਂ ਹੁਣ ਸਾਢੇ ਚਾਰ ਇੰਚ ਦੀ ਜਗ੍ਹਾ ਛੱਡਾਂਗੇ ਆਪਾਂ, ਸਾਢੇ ਚਾਰ ਦੀ ਇੱਥੋਂ ਛੱਡਾਂਗੇ। ਹੁਣ ਆਪਾਂ ਇਹਦਾ ਸੈਂਟਰ ਕਰਨਾ ਵਾ ਆਸਣ ਨਾਲ ਆਸਣ ਮਿਲਾ ਕੇ। ਸਭ ਤੋਂ ਪਹਿਲਾਂ ਤਾਂ ਉੱਪਰ ਆਪਾਂ ਸਾਰੇ ਸੀਨ ਲਗਾਵਾਂਗੇ ਵੀ ਇਹ ਜਿਹੜੀ ਲਾਉਣਾ ਆਪਣੀ ਜਗ੍ਹਾ ਤੇ ਅਟੈਚ ਹੋ ਜਾਵੇ। ਉਸ ਤੋਂ ਬਾਅਦ ਫਿਰ ਤੁਹਾਨੂੰ ਅੱਗੇ ਬਾਰੇ ਦੱਸਾਂਗੇ। ਹੁਣ ਦੱਸਾਂਗੇ ਆਪਾਂ ਵਲ ਪਾਉਣ ਲਈ। ਇਸ ਤਰ੍ਹਾਂ ਆਸਣ ਨਾਲ ਆਸਣ ਬਰੋਬਰ ਕਰਕੇ ਆਪਾਂ ਕੱਪੜਾ ਸਵਾਰਾ ਕਰ ਲਿਆ। ਪਹਿਲੀ ਨਿਸ਼ਾਨੀ ਆਪਾਂ ਲਾਈ ਹੈ ਸਾਢੇ ਚਾਰ ਤੇ, ਦੂਸਰੀ ਆਪਾਂ ਲਾਵਾਂਗੇ ਹੁਣ ਤਿੰਨ ਇੰਚ ਤੇ, ਤਿੰਨ ਤਿੰਨ ਇੰਚ ਤੇ ਨਿਸ਼ਾਨੀ ਲਾਵਾਂਗੇ। ਆਪਣੇ ਕਾਫੀ ਵਲ ਪੈਂਦੇ ਨੇ ਜ਼ਿਆਦਾ, ਆਪਾਂ ਜਗ੍ਹਾ ਜ਼ਿਆਦਾ ਲੈ ਸਕਦੇ ਹਾਂ। ਹੁਣ ਦੇਖੋ ਆਪਾਂ ਤਿੰਨ ਤਿੰਨ ਇੰਚ ਤੇ ਲਾਏ ਤੇ ਆਪਣੇ ਇੱਕ ਦੋ ਤਿੰਨ ਚਾਰ ਵਲ ਪੈਂਦੇ ਨੇ, ਇਸ ਕਰਕੇ ਆਪਾਂ ਜਗ੍ਹਾ ਥੋੜ੍ਹੀ ਜਿਹੀ ਵੱਧ ਕਰਾਂਗੇ, ਕਿਉਂਕਿ ਵਲ ਤਿੰਨ ਹੀ ਪਾਉਣੇ ਨੇ। ਦੇਖ ਲੈਂਦੇ, ਇੱਕ, ਦੋ, ਤਿੰਨ। ਹਾਂ, ਆਪਾਂ ਚਾਰ ਚਾਰ ਇੰਚ ਦੀ ਸਪੇਸ ਛੱਡਾਂਗੇ। ਆ ਸੋਲਾਂ ਇੰਚ ਤੱਕ ਆ ਗਏ ਆਪਣੇ। ਆਪਾਂ ਇਹ ਜਗ੍ਹਾ ਦੇਖਣੀ ਹੈ, ਜਿਹਦੇ ਆਪਣਾ ਘੇਰ ਘੱਟ ਹੋਵੇ ਉਹਦੇ ਆਪਾਂ ਘੱਟ ਜਗ੍ਹਾ ਲੈ ਲੈਣੀ। ਪਹਿਲਾਂ ਤਿੰਨ ਇੰਚ ਲਈ ਸੀ ਤੇ ਜਗ੍ਹਾ ਆਪਣੀ ਜ਼ਿਆਦਾ ਬਚਦੀ ਸੀ, ਹੁਣ ਆਪਾਂ ਸਾਢੇ ਤਿੰਨ ਲੈ ਲਈ, ਚਾਰ ਲੈ ਲਈ ਆਪਾਂ। ਚਾਰ ਇੰਚ ਦੀ ਆਹ ਨਿਸ਼ਾਨੀ ਹੋ ਗਈ। ਬਸ ਇੱਥੇ ਤੱਕ ਹੀ ਵਲ ਪਾਣੇ ਨੇ। ਵਲ ਆਪਾਂ ਇਸ ਤਰ੍ਹਾਂ ਪਾਣੇ ਨੇ। ਹੁਣ ਆਹ ਵਲ ਨੂੰ ਆਪਾਂ ਛੇੜਨਾ ਨਹੀਂ ਹੈਗਾ ਇਹਨੂੰ। ਇਸ ਤਰੀਕੇ ਤਿੰਨਾਂ ਦੀ ਆਪਾਂ ਇੱਥੋਂ ਇੱਕ ਸੀਨ ਲਾਵਾਂਗੇ। ਇਹ ਵਾਲੇ ਆਪਾਂ ਵਲ ਆਪਾਂ ਬਾਅਦ 'ਚ ਚੁੱਕਾਂਗੇ। ਇਹ ਵਾਲੇ ਦੀ ਹੁਣ ਆਪਾਂ ਤਿੰਨਾਂ ਦੀ ਇੱਕ ਵਲ ਦੀ ਜਗ੍ਹਾ ਆਪਾਂ ਛੱਡਤੀ ਇਧਰੋਂ। ਸੀਨ ਲਾਣੀ ਆਪਾਂ ਸਿਰਫ ਇਹਦੀ ਤਿੰਨ ਚਾਰ ਇੰਚ ਦੀ ਸਿੱਧੀ। ਹੁਣ ਜਿਹੜੀ ਸੀਨ ਆਪਾਂ ਚੌਥੇ ਵਲ ਦੀ ਲਾਵਾਂਗੇ ਇੱਥੋਂ। ਇਸ ਤਰੀਕੇ ਹੁਣ ਆਪਾਂ ਇਧਰੋਂ ਇੱਥੇ ਸੀਨ। ਹੁਣ ਇਸ ਤਰੀਕੇ ਆਪਾਂ ਵਲ ਜਿਹੜੇ ਨੇ ਸਾਰਿਆਂ ਨੂੰ ਸਵਾਰੀ ਕਰ ਲੈਣਾ ਵੀ ਕੋਈ ਵਲ ਨੀਚੇ ਨਾ ਛੁੱਟੇ। ਇੱਕ, ਦੋ, ਤਿੰਨ, ਚੌਥਾ ਵਲ ਆਪਣਾ ਇਹ ਹੋ ਜਾਣਾ। ਬਾਕੀ ਸਾਰੇ ਥੱਲੇ ਹੋਣੇ ਚਾਹੀਦੇ ਨੇ, ਚੌਥਾ ਵਲ ਬਸ ਆਏ ਉੱਤੇ ਦਿਸਣਾ ਚਾਹੀਦਾ ਇੱਕ। ਜਿਹੜੀ ਆਪਣੀ ਸੀਨ ਲੱਗਣੀ, ਸਾਰੇ ਵਲ ਇੱਥੋਂ ਆਪਾਂ ਸਿੱਧੇ ਕਰ ਲੈਣੇ ਨੇ ਵੀ ਕੋਈ ਥੱਲੇ ਨਾ ਛੁੱਟੇ ਜਾਂ ਉੱਪਰ ਉੱਚਾ ਨੀਵਾਂ ਨਾ ਹੋਵੇ, ਇੱਕ ਬਰੋਬਰ ਕਰ ਲੈਣੇ ਨੇ। ਇਹ ਹੈ ਗੁੱਡੀ ਸਲਵਾਰ ਦੇ ਵਲ ਪਾਉਣ ਦਾ ਤਰੀਕਾ। ਹੁਣ ਇਸੇ ਤਰੀਕੇ ਹੀ ਆਪਾਂ ਇੱਧਰ ਪਾਵਾਂਗੇ, ਵਲ ਨਿਸ਼ਾਨੀ ਲਾਵਾਂਗੇ। ਸਾਢੇ ਚਾਰ ਦੀ ਸਪੇਸ ਛੱਡੀ ਹੋਈ ਆਪਾਂ ਇੱਥੋਂ ਅੱਗੋਂ ਚਾਰ ਚਾਰ ਇੰਚ ਦੀ ਸਪੇਸ ਛੱਡ ਕੇ ਇੱਥੋਂ ਤੱਕ ਆਸਣ ਵਾਲੀ ਸੀਨ ਨਾਲ ਆਸਣ ਵਾਲੀ ਮਿਲਾ ਕੇ ਸੈਂਟਰ ਦੀ ਨਿਸ਼ਾਨੀ ਲਾ ਲੈਣੀ ਆਪਾਂ।
ਆਹ ਆਪਣਾ ਸੈਂਟਰ ਆ ਗਿਆ ਇੱਧਰੋਂ, ਆਪਣੀ ਜਿਹੜੀ ਪ੍ਰੈਸ ਵਾਲੀ ਸੀਨ ਹੁੰਦੀ ਇੱਦਾਂ। ਪਿੱਛੇ ਆਪਾਂ ਇਲਾਸਟਿਕ ਪਾਣੀ ਹੈ, ਅੱਗੇ ਫਿਰ ਆਪਾਂ ਇਸ ਤਰ੍ਹਾਂ ਵਲ ਪਾ ਕੇ ਫਿਰ ਬਿਲਟ ਨਾਲ ਉੱਤੇ ਅਟੈਚ ਕਰਾਂਗੇ। ਇਸ ਤਰੀਕੇ ਹੁਣ ਆਪਾਂ ਵਲ ਪਾ ਲਏ ਨੇ। ਵਲ ਪਾਉਣ ਤੋਂ ਬਾਅਦ ਸੈਂਟਰ ਦੀ ਸੈਂ ਸੀਨ ਨਾਲ ਸੀਨ ਮਿਲਾ ਕੇ ਹੁਣ ਆਪਾਂ ਉੱਪਰੋਂ ਚੈੱਕ ਕਰ ਲੈਣਾ ਆਪਣਾ ਕਿੰਨਾ ਘੇਰ ਆ। ਘੇਰ ਆ ਗਿਆ ਆਪਣਾ ਪੱਚੀ ਇੰਚ। ਪੱਚੀ ਇੰਚ ਦੀ ਹੀ ਆਪਾਂ ਉੱਪਰ ਬਿਲਟ ਅਟੈਚ ਕਰਨ ਵਾਸਤੇ ਕੱਪੜਾ ਕੱਟਿਆ ਵੇ। ਛੱਬੀ ਇੰਚ ਕੱਟ ਲਿਆ, ਇੱਕ ਇੰਚ ਜੋੜ ਪਾਉਣ ਨੂੰ ਵਿੱਚ, ਤਿੰਨ ਇੰਚ ਦੀ ਇਹਦੇ ਨੂੰ ਚੌੜਾਈ, ਤਿੰਨ ਸਾਢੇ ਤਿੰਨ ਦੀ, ਤੇ ਲੰਬਾਈ ਆਪਾਂ ਜਿੰਨਾ ਘੇਰ ਉਹਦੇ ਹਿਸਾਬ ਨਾਲ ਕੱਟ ਲਿਆ ਵਾ, ਉਨੀ ਹੀ ਆਪਾਂ ਲਾਉਣ ਕੱਟ ਲਈਏ। ਇਹਨੂੰ ਹੁਣ ਆਪਾਂ ਚਾਰ ਚੁਫੇਰੇ ਨਾਲ ਸਿੰਪਲ ਪਹਿਲਾਂ ਅਟੈਚ ਕਰਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੇ ਆਪਾਂ ਇਲਾਸਟਿਕ ਤੇ ਅੱਗੇ ਬਿਲਟ ਲਗਾਉਣ ਵਾਸਤੇ ਕਿਸ ਤਰੀਕੇ ਲਗਾਉਣੀ। ਇਸ ਤਰੀਕੇ ਜਿੰਨਾ ਘੇਰ ਆ ਆਪਣਾ ਓਨਾ ਆਪਾਂ ਨਾਪ ਲੈਣਾ। ਘੇਰ ਆਪਾਂ ਗਿਆ ਆਪਣਾ ਪੱਚੀ ਇੰਚ, ਇਸ ਲਈ ਆਪਾਂ ਬਿਲਟ ਜਿਹੜੀ ਅਗਲੀ ਦੋ ਇੰਚ ਘੱਟ ਕੱਟੀ ਹੈ। ਹੁਣ ਬਿਲਟ ਨੂੰ ਤੇ ਜਿਹੜੀ ਇਲਾਸਟਿਕ ਪਾਣੀ ਆਪਾਂ, ਇਲਾਸਟਿਕ ਆਪਾਂ ਇਹਦਾ ਹਾਫ ਇੰਚ ਕੱਟ ਲਈਏ, ਜਿੰਨੇ ਇਧਰੋਂ ਹਾਫ ਆ ਗਿਆ ਤੇਰਾਂ ਇੰਚ, ਤੇਰਾਂ ਇੰਚ ਦੀ ਆਪਾਂ ਇਲਾਸਟਿਕ ਕੱਟ ਲਈਏ। ਇਹ ਇਲਾਸਟਿਕ ਦੇ ਬਿਲਟ ਦਾ ਹੁਣ ਆਪਾਂ ਇਸ ਤਰ੍ਹਾਂ ਜੋੜ ਪਾਵਾਂਗੇ। ਇਸੇ ਤਰੀਕੇ ਹੀ ਹੁਣ ਇੱਧਰ ਜੋੜ ਪਾਵਾਂਗੇ ਆਪਾਂ, ਵਿੱਚ ਵਲ ਨਹੀਂ ਹੋਣਾ ਚਾਹੀਦਾ, ਸਿੱਧੀ। ਜੋੜ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਤਰੀਕੇ ਹੁਣ ਆਪਾਂ ਵਿੱਚ ਨਾਲ ਅਟੈਚ ਕਰ ਲਈਏ ਬਿਲਟ ਤੇ ਇਲਾਸਟਿਕ। ਬਿਲਟ ਜਿਹੜੀ ਆਪਾਂ ਅੱਗੇ ਵਾਲੀ ਸਾਈਡ ਤੇ ਲਾਵਾਂਗੇ ਆਸਣ ਤੋਂ ਸ਼ੁਰੂ ਕਰਕੇ, ਇਹਦਾ ਵੀ ਆਪਾਂ ਸੈਂਟਰ ਕਰ ਲੈਣਾ, ਨਿਸ਼ਾਨੀ ਲਾ ਲੈਣੀ ਆਪਣੀ। ਤੇ ਜਿਹੜਾ ਸ਼ਾਈਨਿੰਗ ਵਾਲਾ ਪਾਸਾ ਵਾ, ਆਹ ਸ਼ਾਈਨਿੰਗ ਵਾਲਾ ਪਾਸਾ ਵਾ, ਇਹ ਆਪਾਂ ਕੱਪੜੇ ਨਾਲ ਅਟੈਚ ਕਰਨਾ ਹੈ। ਇਸ ਤਰੀਕੇ ਸੈਂਟਰ ਤੋਂ ਸ਼ੁਰੂ ਕਰਨੀ ਆਪਾਂ, ਬਿਲਟ ਨਾਲ ਅਟੈਚ ਕਰਨੀ। ਇਸ ਤਰ੍ਹਾਂ ਕੱਪੜਾ ਬਿਠਾ ਲੈਣਾ ਆਪਾਂ, ਕਿਉਂਕਿ ਇਹ ਲਾਉਣ ਵਾਲੀ ਹੈ ਨਾ, ਸਿੰਪਲ ਨਹੀਂ ਹੈਗੀ, ਲਾਉਣ ਵਾਲੀ ਹੈ। ਲਾਉਣ ਤੇ ਥੋੜ੍ਹਾ ਸਵਾਰਾ ਕਰਨਾ ਪੈਂਦਾ ਕੱਪੜੇ ਨੂੰ ਪ੍ਰੈਸ ਕਰਕੇ। ਲਾਉਣ ਆਪਣੀ ਜਗ੍ਹਾ ਤੇ ਰਹੇ, ਬਿਲਟ ਆਪਣੀ ਜਗ੍ਹਾ ਤੇ ਰਹੇ। ਬਿਲਟ ਨੂੰ ਆਪਾਂ ਪੁੱਠੀ ਹੀ ਕਰ ਲੈਂਦੇ ਇੱਦਾਂ, ਇਸ ਤਰ੍ਹਾਂ ਸੈਟਿੰਗ ਨਹੀਂ ਆਉਂਦੀ।
ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਆਪਣੀ ਜਗ੍ਹਾ ਤੇ ਲਾਉਣ ਤੇ ਉੱਪਰ ਬੈਲਟ ਦੇ ਕੱਪੜੇ ਨੂੰ। ਹੁਣ ਆਪਾਂ ਸੈਂਟਰ ਵਿੱਚ ਸੈਂਟਰ ਨੂੰ ਮਿਲਾ ਕੇ ਆਹ ਸੈਂਟਰ ਆ ਇਸ ਤਰੀਕੇ ਆਪਾਂ ਰੱਖਾਂਗੇ। ਇਹਦਾ ਸੈਂਟਰ ਨਾਲ ਸੈਂਟਰ ਮਿਲਾ ਕੇ ਇਸ ਤਰ੍ਹਾਂ ਜਿਹੜਾ ਆਪਾਂ ਬੈਲਟ ਲਾਈ ਉਹਦੇ ਨਾਲ ਅਟੈਚ ਇਸ ਤਰੀਕੇ ਤੇ ਕਰਾਂਗੇ। ਕੱਪੜਾ ਸਾਰਾ ਕਰਕੇ ਐਨ ਚੰਗੀ ਤਰ੍ਹਾਂ ਆਪਣੀ ਬੈਲਟ ਜਿੰਨੀ ਅੱਗੇ ਵਾਲੀ ਸੀਗੀ ਉਨੀ ਨਾਲ ਇਸ ਤਰ੍ਹਾਂ ਆਪਾਂ ਬੈਲਟ ਪ੍ਰੈਸ ਨਾਲ ਅਟੈਚ ਹੋ ਗਈ। ਇਸ ਤਰ੍ਹਾਂ ਹੁਣ ਆਪਾਂ ਸੀਨ ਲਗਾਵਾਂਗੇ। ਇਸ ਤਰੀਕੇ ਹੁਣ ਆਪਾਂ ਸੀਨ ਲਾਵਾਂਗੇ। ਅੱਗੋਂ ਫਰੰਟ ਪੱਲੇ ਤੋਂ ਸ਼ੁਰੂ ਕਰਾਂਗੇ। ਸੀਨ ਜਿਹੜੀ ਹੈ, ਪਹਿਲੀ ਸੀਨ ਜਿਹੜੀ ਉਹਦੇ ਉੱਪਰ ਬੁਕਰਮ ਦੇ ਉੱਤੇ ਵੀ ਸੀਨ ਲਾਉਣਾ, ਪੇਸਟਿੰਗ ਪੇਪਰ ਜਿਹੜਾ ਪਾਇਆ ਆਪਾਂ ਪੇਸਟਿੰਗ ਪਾਈਏ ਬੈਲਟ ਅੱਗੇ, ਉਹਦੇ ਉੱਤੇ ਸੀਨ ਲਾਵਾਂਗੇ। ਜਦੋਂ ਆਪਣੀ ਇਲਾਸਟਿਕ ਸ਼ੁਰੂ ਹੋਣੀ ਹੈ ਫਿਰ ਆਪਾਂ ਇਲਾਸਟਿਕ ਤੇ ਸੀਨ ਨਹੀਂ ਲਾਣੀ, ਥੱਲੇ ਲਾਣੀ ਹੈ। ਹੁਣ ਆਪਣੇ ਆ ਗਈ ਇਲਾਸਟਿਕ, ਹੁਣ ਆਪਾਂ ਇਲਾਸਟਿਕ ਦੇ ਸੀਨ ਥੱਲੇ ਲਾਣੀ, ਇਲਾਸਟਿਕ ਦੇ ਉੱਪਰ ਸੀਨ ਨਹੀਂ ਲਾਣੀ ਹੈਗੀ। ਸੀਨ ਦੇ ਉੱਪਰ ਸੀਨ ਲਾਵਾਂਗੇ, ਜਿਹੜੀ ਪਹਿਲਾਂ ਸੀਨ ਲੱਗੀ ਆਪਾਂ ਬੈਲਟ ਅਟੈਚ ਕੀਤੀ ਹੈ, ਫਿਰ ਸੀਨ ਪ੍ਰੋਪਰ ਆ ਜਾਂਦੀ ਹੈ। ਹੁਣ ਆਪਾਂ ਇਲਾਸਟਿਕ ਤੇ ਸੀਨ ਲਾ ਰਹੇ ਹਾਂ, ਇਲਾਸਟਿਕ ਉੱਪਰ ਨਹੀਂ ਲਾਈ, ਇਲਾਸਟਿਕ ਦੇ ਨੀਚੇ ਲਾਈ। ਜਿਵੇਂ ਆਪਾਂ ਪਲਾਜ਼ੋ ਦੇ ਇਲਾਸਟਿਕ ਪਾਉਂਦੇ ਹਾਂ ਵੀ ਬਾਅਦ 'ਚ ਉੱਪਰ ਸੀਨ ਆਪਾਂ ਖਿੱਚ ਕੇ ਲਗਾਵਾਂਗੇ ਇੱਕ ਸੀਨ। ਇਸ ਤਰੀਕੇ ਹੁਣ ਆਪਣੇ ਸਾਰੇ ਸੀਨ ਲੱਗ ਚੁੱਕੀ ਹੈ। ਪਿੱਛੇ ਆਪਣੀ ਇਲਾਸਟਿਕ ਅਟੈਚ ਹੋ ਗਈ, ਅੱਗੇ ਬੈਲਟ ਲੱਗ ਗਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਬੈਲਟ ਦੇ ਬਰੋਬਰ ਕਰਕੇ ਇਹਨਾਂ ਨੂੰ ਇਕਸਾਰ ਕਰਕੇ ਵਾਲ ਇਕਸਾਰ ਕਰਾਂਗੇ। ਇਸ ਤਰੀਕੇ ਹੁਣ ਆਪਣਾ ਅੱਗੇ ਵਾਲਾ ਪਾਸਾ ਬੈਲਟ ਵਾਲਾ ਹੋ ਗਿਆ, ਅੱਗੇ ਵਾਲਾ ਪਾਸਾ ਹੋ ਗਿਆ ਬੈਲਟ, ਪਿੱਛੇ ਆਪਣੀ ਇਸ ਤਰ੍ਹਾਂ ਇਲਾਸਟਿਕ ਪਾ ਲਈ। ਹੁਣ ਦੱਸਾਂਗੇ ਆਪਾਂ ਤੁਹਾਨੂੰ ਮੂਰੀਆਂ ਬਣਾਉਣੀਆਂ।
ਹੁਣ ਆਪਾਂ ਮੂਰੀ brother ਮਸ਼ੀਨ ਨਾਲ ਬਣਾਵਾਂਗੇ। ਪਹਿਲਾਂ ਆਪਾਂ ਇੱਥੋਂ ਡਿਜ਼ਾਈਨ ਸਿਲੈਕਟ ਕਰਨਾ ਹੈ। ਉੱਪਰ ਐਕਸ ਵਗੈਰਾ ਲਿਆ, ਐਸ ਐਸ ਲਿਆ ਕੇ, ਦੋਨੇ ਐਸ ਲਿਆ ਕੇ ਨੀਚੇ ਆਪਾਂ ਜਿਹੜੇ ਛੋਟੇ ਨੰਬਰ ਨੇ, ਇੱਥੇ ਸਤਾਈ ਨੰਬਰ ਆ, ਆਹ ਡਿਜ਼ਾਈਨ ਦਿੱਤਾ ਹੋਇਆ ਸਤਾਈ ਨੰਬਰ ਤੇ ਸਤਾਈ। ਇੱਥੋਂ ਆਪਾਂ ਆਹ ਨਿਸ਼ਾਨ ਨੂੰ ਸਿੱਧੀ ਕਰਕੇ ਤੇ ਹੁਣ ਆਪਾਂ ਮੂਰੀ ਡਿਜ਼ਾਈਨ ਬਣਾਵਾਂਗੇ। ਇਸ ਤਰੀਕੇ ਕੱਪੜਾ ਸਵਾਰਾ ਕਰਕੇ ਰੱਖ ਲੈਣਾ। ਇਸ ਤਰ੍ਹਾਂ ਪਿੱਛੇ ਰੋਕ ਕੇ ਆਪਾਂ ਦੇਖ ਸਕਦੇ ਹਾਂ ਡਿਜ਼ਾਈਨ ਆਪਣਾ ਸਹੀ ਬਣਦਾ ਕਿ ਨਹੀਂ। ਡਿਜ਼ਾਈਨ ਪੂਰਾ ਪ੍ਰੋਪਰ ਆਪਣਾ ਸਹੀ ਬਣ ਰਿਹਾ। ਜੇ ਥੋੜ੍ਹਾ ਜਿਹਾ ਡਿਜ਼ਾਈਨ 'ਚ ਫਰਕ ਪਾਉਣਾ ਹੋਵੇ, ਵੱਡਾ ਜਾਂ ਛੋਟਾ ਕਰਨਾ ਹੋਵੇ, ਉਹ ਫਿਰ ਆਪਾਂ ਇੱਥੋਂ ਕਰ ਸਕਦੇ ਹਾਂ। ਜੇ ਡਿਜ਼ਾਈਨ ਵਿਰਲਾ ਕਰਨਾ, ਸਿੱਧਾ ਕਰਨਾ, ਤੇ ਫਿਰ ਆਪਾਂ ਨੰਬਰ ਅੱਗੇ ਲੈ ਕੇ ਆਉਣੇ ਆ। ਜਿਵੇਂ ਚਾਰ ਆ, ਚਾਰ ਤੋਂ ਤਿੰਨ, ਜਿਵੇਂ ਆਪਾਂ ਪਿੱਛੇ ਜਾਵਾਂਗੇ ਦੋ ਇੱਕ ਉੱਤੇ ਡਿਜ਼ਾਈਨ ਜ਼ਿਆਦਾ ਸੰਘਣਾ ਹੋਏਗਾ, ਜ਼ਿਆਦਾ ਬਰੀਕ ਹੋਏਗਾ। ਇਸ ਕਰਕੇ ਆਪਾਂ ਨੋਰਮਲ ਰੱਖਿਆ। ਨੋਰਮਲ ਤੇ ਹੁਣ ਆਪਾਂ ਇਸ ਤਰੀਕੇ ਆਪਣਾ ਡਿਜ਼ਾਈਨ ਬਣ ਰਿਹਾ। ਇਸ ਤਰੀਕੇ ਹੁਣ ਮੂਹਰੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਦੱਸਾਂਗੇ ਤੁਹਾਨੂੰ ਸ਼ੇਪ, ਆਪਾਂ ਸੀਨ ਲਾ ਲਈ ਮੂਹਰੀ ਦੀ ਸ਼ੇਪ ਕਿਸ ਤਰੀਕੇ ਬਣਾਉਣੀ ਹੈ। ਸਭ ਤੋਂ ਪਹਿਲਾਂ ਮੂਹਰੀ ਬਣਾਉਣ ਤੋਂ ਪਹਿਲਾਂ ਆਪਾਂ ਇੱਥੋਂ ਆਸਣ ਦੀ ਸੀਨ ਇੰਨੀ ਕੁ ਲਗਾ ਲਈਦੀ ਹੈ ਲਾਉਣ ਵਾਲੀ ਕਰਕੇ। ਦੂਜੀ ਤੇ ਵੀ ਲਾ ਸਕਦੇ ਹਾਂ ਜਿਹੜੇ ਮੂਹਰੀ ਪ੍ਰੋਪਰ ਆਵੇ। ਆਸਣ ਦੀ ਸੀਨ, ਸੈਂਟਰਲ ਸੀਨ ਆਸਣ ਦੀ ਸੀਨ ਹੋ ਗਈ ਇੱਧਰੋਂ ਤੇ ਇੱਧਰੋਂ। ਲਾਉਣ ਜਿਹੜੀ ਆਪਣੀ ਜਗ੍ਹਾ ਤੇ ਰਹਿੰਦੀ ਹੈ, ਜੇ ਕੋਈ ਲਾਉਣ ਵਿੱਚ ਢਿੱਲ ਵੀ ਹੈ ਤੇ ਹੁਣ ਆਪਣੀ ਇੱਧਰ ਵਾਲੀ ਇੱਧਰ ਰਹੇਗੀ, ਦੂਸਰੀ ਸਾਈਡ ਦੀ ਵੀ ਜਿਹੜੀ ਦੂਸਰੀ ਸਾਈਡ ਤੇ ਰਹੇਗੀ। ਇਸ ਤਰ੍ਹਾਂ ਆਪਾਂ ਸਵਾਰਾ ਕਰ ਲੈਣਾ। ਸੱਤ ਇੰਚ ਆਪਾਂ ਮੂਹਰੀ ਰੱਖਾਂਗੇ ਕਿ ਗੁੱਡੀ ਸਲਵਾਰ ਦੀ ਮੂਹਰੀ ਛੋਟੀ ਨਹੀਂ ਵਧੀਆ ਲੱਗਦੀ, ਇਹਦੀ ਹਮੇਸ਼ਾ ਵੱਡੀ ਮੂਹਰੀ ਹੁੰਦੀ ਹੈ ਤੇ ਨਾਲੇ ਸਿੰਪਲ ਹੁੰਦੀ ਹੈ। ਇਸ ਤਰੀਕੇ ਹੁਣ ਆਪਾਂ ਇਹਦੀ ਸ਼ੇਪ ਬਣਾਵਾਂਗੇ। ਆਸਣ ਦੀ ਸੀਨ ਨਾਲ ਇੱਥੋਂ ਹੁਣ ਆਪਾਂ ਸੀਨ ਲਾਵਾਂਗੇ। ਬਖਸ਼ ਦੇ ਸੀਨ ਸਿੱਧੀ ਸੀਨ ਕਰਨੀ ਆਪਾਂ। ਇਸ ਤਰੀਕੇ ਹੁਣ ਆਪਾਂ ਪਹਿਲਾਂ ਸੀਗਾ ਡਿਜ਼ਾਈਨ ਬਣਾਉਂਦੇ, ਹੁਣ ਆਪਾਂ ਪਹਿਲਾਂ ਸਿੰਪਲ ਸੀਨ ਲਾਣੀ ਆਪਾਂ ਦੋ ਨੰਬਰ ਤੇ। ਹੁਣ ਇੱਥੋਂ ਆਪਾਂ ਇੱਥੇ ਇੱਕ ਤੇ ਦੋ ਦੇ ਵਿੱਚ ਡੇਢ ਤੇ ਆ ਗਈ ਸੀਨ, ਸਹੀ ਹੋਏਗੀ, ਤੇ ਇੱਥੋਂ ਹੁਣ ਆਪਾਂ ਦੋ ਨੰਬਰ ਤੇ ਕਰਾਂਗੇ।
ਇਹ ਹੈਗਾ ਦੋ ਨੰਬਰ। ਦੋ ਨੰਬਰ ਤੇ ਸਿੰਪਲ ਸੀਨ ਲਾਵਾਂਗੇ ਹੁਣ ਆਪਾਂ। ਇਸ ਤਰ੍ਹਾਂ ਜੇ ਆਪਾਂ ਬੈਕ ਕਰਨੀ ਸੀਣ, ਇਸ ਤਰੀਕੇ ਹੁਣ ਗੁੱਡੀ ਸਲਵਾਰ ਦੀਆਂ ਮੂਹਰੀਆਂ ਬਣ ਕੇ ਤਿਆਰ ਹੋ ਗਈਆਂ। ਬਿਲਕੁਲ ਬਿਲਕੁਲ ਸਫਾਈ ਹੈ। ਕਢਾਈ ਵਾਲੀ ਮਸ਼ੀਨ ਨਾਲ ਕਰਨ ਵਾਸਤੇ ਕੋਈ ਵਲ ਨਹੀਂ, ਕੋਈ ਕੁੰਡੀ ਨਹੀਂ, ਕੋਈ ਟੱਪਾ ਨਹੀਂ। ਇਸ ਤਰੀਕੇ ਤੁਸੀਂ ਵੀ ਕਢਾਈ ਵਾਲੀ ਮਸ਼ੀਨ brother ਨਾਲ ਮੂਰੀਆਂ ਬਣਵਾ ਸਕਦੇ ਹੋ। ਇਹ ਆਪਣੀ ਗੁੱਡੀ ਸਲਵਾਰ ਸੀ, ਗੁੱਡੀ ਸਲਵਾਰ ਇਸ ਤਰ੍ਹਾਂ ਬਣ ਕੇ ਤਿਆਰ ਹੋ ਗਈ ਹੈ। ਇਹ ਆਪਣਾ ਅਗਲਾ ਪੱਲਾ ਆ ਗਿਆ, ਸਿਰਫ ਇੱਕ ਵਲ ਹੀ ਦਿਸਣਾ ਹੈ ਵਿੱਚ। ਆਪਣੇ ਨੀਚੇ ਆਪਣੇ ਆ ਗਏ ਚਾਰ ਵਲ ਪਾਏ ਨੇ ਆਪਾਂ, ਤਿੰਨ ਵਲ ਨੀਚੇ ਨੇ, ਇੱਕ ਉੱਪਰ ਵਾਲਾ ਜਿਵੇਂ ਪ੍ਰੈਸ ਵਾਲਾ ਹੁੰਦਾ ਹੈ। ਇਸੇ ਤਰ੍ਹਾਂ ਹੀ ਇੱਧਰ ਹੈ। ਅੱਗੇ ਆਪਾਂ ਪੱਟੀ ਲਾਈਏ, ਪਿੱਛੇ ਆਪਾਂ ਲਾਸਟਿਕ ਪਾਈਏ ਗੁੱਡੀ ਸਲਵਾਰ ਦੇ। ਇਹ ਲਾਉਣ ਵਾਲੇ ਫੈਂਸੀ ਸੂਟ ਨਾਲ ਗੁੱਡੀ ਸਲਵਾਰ ਆਪਾਂ ਤਿਆਰ ਕੀਤੀ ਹੈ। ਕਿਸੇ ਨੇ ਵੀ ਬਣਵਾਉਣੀ ਹੋਵੇ ਬਣਵਾ ਸਕਦਾ ਵਾ। ਬਾਕੀ ਤੁਸੀਂ ਵੀਡੀਓ ਵੇਖ ਕੇ ਚੈਨਲ ਤੇ ਅੱਗੋਂ ਸ਼ੇਅਰ ਕਰ ਦੇਣੀ ਤੇ ਲਾਈਕ ਸਬਸਕ੍ਰਾਈਬ ਕਰ ਲੈਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੇ ਜੀ। ਓਕੇ ਜੀ, ਬਾਏ ਬਾਏ।